ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਠੀਕ ਠਾਕ ਹੋ ਜੀ? ਬਹੁਤ ਹੀ ਇੱਕ ਖੂਬਸੂਰਤ ਕਹਾਣੀ ਆ ਅੱਜ ਦੀ, ਤੁਹਾਨੂੰ ਬਹੁਤ ਚੰਗੀ ਲੱਗਣ ਵਾਲੀ ਆ। ਇੱਕ ਪਿਓ ਤੇ ਪੁੱਤਰ ਨਾ ਢਾਬੇ ਤੇ ਜਾਂਦੇ ਆ, ਛੋਟਾ ਜਿਹਾ ਰੈਸਟੋਰੈਂਟ ਲਗਾ ਲਓ ਕਿ ਉਹ ਕਿਤੋਂ ਲੰਘ ਰਹੇ ਹੁੰਦੇ ਆ, ਉੱਥੇ ਰੋਟੀ ਖਾਣ ਲਈ ਰੁਕ ਜਾਂਦੇ ਆ। ਜਦੋਂ ਅੰਦਰ ਜਾਂਦੇ ਆ, ਦੇਖਦੇ ਆ ਵੀ ਬੜਾ ਠੀਕ ਠਾਕ ਜਿਹਾ ਰੈਸਟੋਰੈਂਟ ਸੀਗਾ, ਕੋਈ ਬਹੁਤੀ ਸਫਾਈ ਵੀ ਨਹੀਂ ਸੀ ਤੇ ਕੋਈ ਬਹੁਤੇ ਗਾਹਕ ਵੀ ਉੱਥੇ ਨਹੀਂ ਸੀ ਬੈਠੇ, ਤੇ ਪਰ ਫਿਰ ਵੀ ਹੁਣ ਚਲੋ ਉਹਨਾਂ ਨੂੰ ਭੁੱਖ ਲੱਗੀ ਸੀ ਤੇ ਉੱਥੇ ਉਹਨਾਂ ਨੇ ਖਾਣਾ ਆਰਡਰ ਕਰਤਾ। ਇੱਕੋ ਬੰਦਾ ਬਸ ਕਾਊਂਟਰ ਤੇ ਬੈਠਾ ਸੀ, ਕੋਈ ਵੇਟਰ ਨਹੀਂ ਸੀ, ਕੋਈ ਵੀ ਨਹੀਂ ਸੀ, ਇੱਕੋ ਹੀ ਬੰਦਾ ਜਿਹੜਾ ਉਸ ਰੈਸਟੋਰੈਂਟ ਨੂੰ ਚਲਾ ਰਿਹਾ ਸੀ, ਸ਼ਾਇਦ ਉਹ ਰੈਸਟੋਰੈਂਟ ਦਾ ਮਾਲਕ ਹੀ ਸੀਗਾ। ਚਲੋ ਜੀ, ਉਹ ਖਾਣੇ ਦਾ ਆਰਡਰ ਕਰਦੇ ਨੇ ਤੇ ਖਾਣੇ ਦਾ ਜਦੋਂ ਆਰਡਰ ਕਰਨ ਤੋਂ ਬਾਅਦ ਖਾਣਾ ਆ ਜਾਂਦਾ ਟੇਬਲ ਤੇ, ਤਾਂ ਉਹ ਬੇਟਾ ਆਪਣੇ ਪਿਓ ਨੂੰ ਪੁੱਛਦਾ ਵੀ ਪਾਪਾ, ਇੱਥੇ ਨਾ ਤਾਂ ਕੋਈ ਬੰਦਾ ਵਾ, ਨਾ ਬਹੁਤੀ ਸਫਾਈ ਆ ਤੇ ਇੱਕੋ ਹੀ ਬੰਦਾ ਸਾਰੇ ਰੈਸਟੋਰੈਂਟ ਦੇ ਵਿੱਚ ਆ, ਮੈਨੂੰ ਇੱਥੇ ਇੱਥੇ ਕਿਉਂ ਲੈ ਕੇ ਆਏ ਹੋ? ਉਹ ਪਿਓ ਕਹਿੰਦਾ ਵੀ ਹੋਰ ਮੈਨੂੰ ਇੱਥੇ ਕੁਛ ਦਿਖਿਆ ਨਹੀਂ ਤੇ ਤਾਂ ਕਰਕੇ ਆਪਾਂ ਇੱਥੇ ਆ ਗਏ, ਚਲੋ ਆਪਾਂ ਤਾਂ ਢਿੱਡ ਹੀ ਭਰਨਾ, ਰੋਟੀ ਖਾਂਦੇ ਆ। ਦੋਸਤੋ, ਜਦੋਂ ਉਹ ਪਿਓ ਪੁੱਤ ਰੋਟੀ ਖਾਂਦੇ ਆ, ਰੋਟੀ ਬੜੀ ਸਵਾਦ ਸੀ, ਰੋਟੀ ਬਹੁਤ ਚੰਗੀ ਲੱਗੀ ਉਹਨਾਂ ਨੂੰ, ਪਰ ਇਹ ਹੈਰਾਨ ਸੀ, ਪਿਓ ਵੀ ਹੈਰਾਨ ਸੀ ਕਿ ਇੰਨਾ ਜਿਹੜਾ ਸਵਾਦ ਭੋਜਨ ਬਣਾਉਣ ਦੇ ਬਾਵਜੂਦ ਇੱਥੇ ਕੋਈ ਕਸਟਮਰ, ਇੱਥੇ ਗਾਹਕ ਕਿਉਂ ਨਹੀਂ ਆਉਂਦਾ। ਚਲੋ ਜੀ, ਉਹ ਆਪਣਾ ਜਿਹੜਾ ਖਾਣਾ ਵਾ ਉਹ ਮੁਕੰਮਲ ਕਰਨ ਤੋਂ ਬਾਅਦ ਉੱਠਦੇ ਨੇ। ਉਹ ਜਿਹੜਾ ਪਿਓ ਸੀਗਾ ਉਹ ਤੋਂ ਰਹਿ ਨਹੀਂ ਹੁੰਦਾ, ਜਿਹੜਾ ਕਾਊਂਟਰ ਤੇ ਬੰਦਾ ਬੈਠਾ ਸੀ ਉਹਨੂੰ ਉਹ ਪੁੱਛਦਾ ਵਾ ਵੀ ਇੱਥੇ ਕਿਉਂ ਇੰਨੀ ਸ਼ਾਂਤੀ ਆ ਤੁਹਾਡੇ ਰੈਸਟੋਰੈਂਟ ਦੇ ਵਿੱਚ? ਤੇ ਉਹ ਜਿਹੜਾ ਮਾਲਕ ਸੀਗਾ ਉਹ ਇਹ ਜਵਾਬ ਦਿੰਦਾ ਵੀ ਬਾਹਰ ਦੇਖੋ ਇੱਕ ਟਰੱਕ ਖੜਾ, ਵੀ ਮੈਂ ਟਰੱਕ ਵੀ ਚਲਾਉਣਾ ਹੁੰਦਾ, ਘਰ ਦਾ ਜਿਹੜਾ ਗੁਜ਼ਾਰਾ ਉਹ ਟਰੱਕ ਨਾਲ ਕਰਦਾ ਮੈਂ, ਤੇ ਰੈਸਟੋਰੈਂਟ ਦੇ ਵਿੱਚ ਜਦੋਂ ਮੈਂ ਜਿੱਦਣ ਵਿਹਲਾ ਹੁੰਦਾ ਵਾਂ ਆ ਕੇ ਬਹਿਣਾ ਵਾਂ, ਇਹਨੂੰ ਮੈਂ ਫੁੱਲ ਟਾਈਮ ਨਹੀਂ ਚਲਾਉਂਦਾ, ਪਰ ਇਹਨੂੰ ਚਲਾਉਣ ਦੀ ਕੋਸ਼ਿਸ਼ ਜ਼ਰੂਰ ਕਰਦਾ, ਪਰ ਜ਼ਿਆਦਾ ਜਿਹੜੀ ਮੇਰੀ ਕਮਾਈ ਆ ਉਹਦੇ ਤੋਂ ਹੀ ਹੁੰਦੀ ਆ ਟਰੱਕ ਤੋਂ। ਚਲੋ, ਇੰਨੀ ਗੱਲ ਸੁਣ ਕੇ ਉਹ ਪਿਓ ਪੁੱਤ ਬਾਹਰ ਆਉਂਦੇ ਨੇ ਤੇ ਉਹ ਜਿਹੜਾ ਪਿਓ ਸੀਗਾ ਉਹ ਕੀ ਕਰਦਾ, ਉਹ ਟਰੱਕ ਬਾਰੇ ਕਾਫੀ ਜਾਣਕਾਰੀ ਰੱਖਦਾ ਸੀ, ਮਕੈਨਿਕ ਸੀਗਾ ਉਹ ਵੀ ਆਪ। ਉਹ ਉਹਦੇ ਨਾਲ ਟਰੱਕ ਨੂੰ ਬੜੇ ਬੁਰੀ ਬੁਰੇ ਕਹਿ ਲਓ ਤਰੀਕੇ ਦੇ ਨਾਲ ਖਰਾਬ ਕਰ ਜਾਂਦਾ, ਉਹਦਾ ਇੰਜਣ ਖੋਲ੍ਹ ਕੇ ਇਹੋ ਜਿਹਾ ਸਿਸਟਮ ਵਿਗਾੜਦਾ ਉਹਦਾ ਵੀ ਉਹਨੂੰ ਕੋਈ ਵੀ ਮਕੈਨਿਕ ਸਹੀ ਨਹੀਂ ਕਰ ਸਕਦਾ। ਹੁਣ ਉਹ ਬੇਟਾ ਸਾਰਾ ਕੁਝ ਦੇਖ ਰਿਹਾ ਹੁੰਦਾ, ਉਹ ਕਹਿੰਦਾ ਪਾਪਾ ਇਹ ਕੀ ਕਰਦੇ ਪਏ ਹੋ, ਇੱਦਾਂ ਕਿਉਂ ਕਰ ਰਹੇ ਹੋ? ਪਿਓ ਕੋਈ ਜਵਾਬ ਨਹੀਂ ਦਿੰਦਾ, ਉਹਨੂੰ ਕਹਿੰਦਾ ਚੱਲ ਘਰੇ ਚੱਲੀਏ, ਤੇ ਉਹ ਘਰੇ ਚੱਲ ਜਾਂਦੇ ਨੇ। ਕਾਫੀ ਸਾਲ ਦੋਸਤੋ ਬੀਤ ਜਾਂਦੇ ਨੇ, ਪਰ ਉਹ ਜਿਹੜਾ ਬੇਟਾ ਸੀ ਉਹ ਇਸ ਗੱਲ ਨੂੰ ਭੁੱਲਿਆ ਨਹੀਂ ਸੀ ਵੀ ਮੇਰੇ ਪਾਪਾ ਨੇ ਕਿਸੇ ਦਾ ਨੁਕਸਾਨ ਕੀਤਾ ਸੀ।
ਕਾਫੀ ਸਾਲਾਂ ਬਾਅਦ ਜਦੋਂ ਉਹ ਉਸ ਰਸਤੇ ਤੋਂ ਇੱਕ ਵਾਰੀ ਗੁਜ਼ਰ ਰਿਹਾ ਹੁੰਦਾ ਵਾ, ਹੁਣ ਉਹਦੇ ਫਾਦਰ ਦੀ ਡੈਥ ਹੋ ਚੁੱਕੀ ਹੋਈ ਆ, ਉਹ ਇਹ ਸੋਚਦਾ ਵੀ ਕਿਉਂ ਨਾ ਦੇਖਿਆ ਜਾਵੇ ਵੀ ਉਹ ਜਿਹੜਾ ਰੈਸਟੋਰੈਂਟ ਸੀ ਤੇ ਉਹ ਕੀ ਕਿਸ ਹਾਲਤ ਦੇ ਵਿੱਚ ਅੱਜ, ਵੀ ਮੇਰੇ ਪਿਓ ਨੇ ਉਹਦੇ ਨਾਲ ਇੰਨੀ ਬੁਰੀ ਕੀਤੀ ਸੀ, ਮੈਂ ਮਾਫੀ ਵੀ ਮੰਗ ਆਉਣਾ। ਉਸ ਰਸਤੇ ਤੋਂ ਲੰਘਦਾ ਹੋਇਆ ਉਸ ਲੋਕੇਸ਼ਨ ਤੇ ਜਦੋਂ ਪਹੁੰਚਦਾ ਜਿੱਥੇ ਰੈਸਟੋਰੈਂਟ ਸੀ, ਤਾਂ ਕੀ ਦੇਖਦਾ? ਬਹੁਤ ਵੱਡਾ ਫਾਈਵ ਸਟਾਰ ਹੋਟਲ ਉਸੇ ਨਾਮ ਤੋਂ ਜਿਸ ਨਾਮ ਤੋਂ ਰੈਸਟੋਰੈਂਟ ਸੀ ਉੱਥੇ ਬਣਿਆ ਹੋਇਆ ਸੀ। ਉਹ ਹੈਰਾਨ ਹੁੰਦਾ ਬੇਟਾ, ਅੰਦਰ ਜਾਂਦਾ, ਅੰਦਰ ਜਾ ਕੇ ਦੇਖਦਾ ਕਾਊਂਟਰ ਦੇ ਉੱਤੇ ਉਹੀ ਬੰਦਾ ਜਿਹੜਾ ਹੁਣ ਥੋੜਾ ਬਜ਼ੁਰਗ ਹੋ ਚੁੱਕਿਆ ਸੀ ਬੈਠਾ, ਉਹਨੂੰ ਪਛਾਣ ਲੈਂਦਾ ਉਹ। ਤੇ ਇਹ ਵੀ ਦੇਖਦਾ ਕਿ ਕਿੰਨੇ ਸਾਰੇ ਵਰਕਰ ਉਹਨੇ ਹੁਣ ਰੱਖੇ ਹੋਏ ਆ, ਕਿੰਨੇ ਵੇਟਰ ਉੱਥੇ ਘੁੰਮ ਰਹੇ ਨੇ ਤੇ ਕਿੰਨਾ ਸਟਾਫ ਉਹਨੇ ਰੱਖ ਲਿਆ ਤੇ ਕਿੰਨੀ ਸਫਾਈ, ਕਿੰਨਾ ਸੋਹਣਾ ਉਹਨੇ ਇੱਕ ਹੋਟਲ ਬਣਾ ਲਿਆ। ਉਹ ਕਾਊਂਟਰ ਤੇ ਬੈਠੇ ਬੰਦੇ ਨੂੰ ਜਾ ਕੇ ਮਿਲਦਾ, ਉਹਨੂੰ ਯਾਦ ਕਰਾਉਂਦਾ ਕਿ ਇੱਕ ਵਾਰੀ ਅਸੀਂ ਤੇਰੇ ਰੈਸਟੋਰੈਂਟ ਦੇ ਵਿੱਚ ਖਾਣਾ ਖਾਣ ਆਏ ਸੀ ਤੇ ਬਾਹਰ ਤੇਰੀ ਤੇਰਾ ਇੱਕ ਟਰੱਕ ਖੜਿਆ ਸੀ ਜੋ ਮੇਰੇ ਫਾਦਰ ਨੇ ਖਰਾਬ ਕਰਤਾ ਸੀ। ਉਹ ਖੜਾ ਹੋ ਜਾਂਦਾ ਜਿਹੜਾ ਬੈਠਾ ਸੀ ਕਾਊਂਟਰ ਤੇ ਬੰਦਾ ਤੇ ਉਹਨੂੰ ਬਿਠਾਉਂਦਾ ਵਾ ਬੇਟੇ ਨੂੰ। ਬੇਟਾ ਕਹਿੰਦਾ ਵੀ ਮੈਂ ਤੇਰੇ ਤੋਂ ਮਾਫੀ ਮੰਗਣਾ ਚਾਹੁੰਦਾ। ਜਿਹੜਾ ਉਹ ਹੋਟਲ ਦਾ ਮਾਲਕ ਸੀ ਉਹਦੇ ਹੱਥ ਫੜਦਾ ਕਿ ਤੂੰ ਮਾਫੀ ਨਾ ਮੰਗ, ਮੈਂ ਤਾਂ ਤੇਰੇ ਪਿਓ ਨੂੰ ਲੱਭਦਾ ਫਿਰਦਾ ਸੀ ਕਿ ਮੈਂ ਉਹਦਾ ਧੰਨਵਾਦ ਕਰ ਸਕਾਂ, ਉਹ ਕਿੱਥੇ ਆ? ਬੇਟਾ ਕਹਿੰਦਾ ਵੀ ਉਹ ਤਾਂ ਗੁਜ਼ਰ ਗਈ। ਤਾਂ ਉਹਦੀਆਂ ਅੱਖਾਂ 'ਚੋਂ ਪਾਣੀ ਆ ਜਾਂਦਾ, ਕਹਿੰਦਾ ਵੀ ਮੈਂ ਹੁਣ ਤੇਰਾ ਧੰਨਵਾਦ ਕਰਦਾ ਵਾਂ ਕਿ ਤੇਰੇ ਪਿਓ ਨੇ ਜਿਹੜਾ ਉੱਦਣ ਮੇਰਾ ਟਰੱਕ ਖਰਾਬ ਕੀਤਾ, ਮੈਂ ਵੱਡੇ ਵੱਡੇ ਮਕੈਨਿਕ ਬੁਲਾ ਲਏ, ਕਿਸੇ ਨੇ ਸਹੀ ਨਹੀਂ ਕੀਤਾ ਤੇ ਜਿਹੜੀ ਮੇਰੀ ਰੋਜ਼ੀ ਰੋਟੀ ਚੱਲਦੀ ਸੀ ਉਹ ਬੰਦ ਹੋ ਗਈ ਤੇ ਮੇਰੇ ਕੋਲ ਹੋਰ ਕੋਈ ਚਾਰਾ ਹੀ ਨਹੀਂ ਸੀ ਕਿ ਮੈਂ ਜਿਹੜਾ ਇਹ ਰੈਸਟੋਰੈਂਟ ਆ ਇਹਨੂੰ ਪ੍ਰੋਪਰ ਚਲਾਉਣ ਬਾਰੇ ਫੈਸਲਾ ਕੀਤਾ ਆਪਣਾ ਪਰਿਵਾਰ ਚਲਾਉਣ ਦੇ ਲਈ, ਤੇ ਮੈਂ ਜਿਹੜਾ ਸਾਰਾ ਸਮਾਂ ਸੀ ਪੂਰੀ ਡੈਡੀਕੇਸ਼ਨ ਆਪਣੇ ਰੈਸਟੋਰੈਂਟ ਨੂੰ ਦੇਤੀ ਤੇ ਮੇਰਾ ਜਿਹੜਾ ਰੈਸਟੋਰੈਂਟ ਆ ਅੱਜ ਫਾਈਵ ਸਟਾਰ ਹੋਟਲ ਦੇ ਵਿੱਚ ਬਦਲ ਗਿਆ ਸਿਰਫ ਤੇਰੇ ਪਿਓ ਦੇ ਕਰਕੇ। ਇਹ ਤੇਰੇ ਪਿਓ ਨੇ ਕਮਾਲ ਕੀਤੀ ਆ। ਜਿਹੜਾ ਬੇਟਾ ਵਾ ਉਹ ਵੀ ਬੜਾ ਹੈਰਾਨ ਹੁੰਦਾ ਤੇ ਇਹ ਉਹਨੂੰ ਇਸ ਇਸ ਗੱਲ ਦਾ ਅਹਿਸਾਸ ਹੋ ਜਾਂਦਾ ਵੀ ਉਸ ਦਿਨ ਮੇਰੇ ਫਾਦਰ ਨੇ ਇਦਾਂ ਕਿਉਂ ਕੀਤਾ ਸੀ, ਇਹਦੀ ਭਲਾਈ ਦੇ ਲਈ ਇਦਾਂ ਕੀਤਾ ਸੀ, ਕਿਉਂਕਿ ਉਹ ਪਰਖ ਗਏ ਸੀ ਕਿ ਇਹਦੇ ਹੱਥ ਦੇ ਵਿੱਚ ਕਲਾ ਵਾ, ਇਹਦੇ ਹੱਥ ਦੇ ਵਿੱਚ ਇੱਕ ਟੈਲੈਂਟ ਆ ਕਿ ਵਧੀਆ ਖਾਣਾ ਬਣਾ ਸਕਦਾ, ਜੇ ਇਹ ਪ੍ਰੋਪਰ ਟਾਈਮ ਇਹਨੂੰ ਦੇ ਦੂਗਾ ਤੇ ਕਾਮਯਾਬ ਜ਼ਰੂਰ ਹੋਊਗਾ। ਸੋ ਦੋਸਤੋ, ਇਹ ਸੀ ਕਹਾਣੀ ਅੱਜ ਦੀ। ਸਿੱਖਿਆ ਦੇਖੋ ਆਪਾਂ ਨੂੰ ਇਹ ਮਿਲਦੀ ਆ ਕਿ ਇੱਕ ਕੰਮ ਤੇ ਫੋਕਸ ਕਰ ਲਓ। ਦੋ ਬੇੜੀਆਂ 'ਚ ਪੈਰ ਕਹਿੰਦੇ ਆ ਨਾ ਕਿ ਨਾ ਪਾਇਆ ਕਰੋ, ਉਹ ਕਦੇ ਕਾਮਯਾਬ ਨਹੀਂ ਹੁੰਦੇ। ਇਹ ਗੱਲ ਬਿਲਕੁਲ ਸਹੀ ਆ। ਇੱਕ ਕੰਮ ਦੇ ਉੱਤੇ ਪੂਰੀ ਜਾਨ ਲਗਾ ਦਿਓ, ਇਹ ਨਾ ਸੋਚੋ ਮੈਂ ਆਹ ਵੀ ਕਰ ਲਾਂ, ਉਹਦੇ ਤੋਂ ਵੀ ਕਮਾਈ ਕਰ ਲਾਂ, ਇਹਦੇ ਤੋਂ ਵੀ ਕਮਾਈ ਕਰ ਲਾਂ, ਤਾਂ ਬੰਦਾ ਦੋਨੋਂ ਪਾਸੇ ਜੋਗਾ ਨਹੀਂ ਰਹਿੰਦਾ। ਇੱਕ ਤੇ ਫੋਕਸ ਕਰਕੇ ਉਹਨੂੰ ਪਰਫੈਕਟ ਕਰਨ ਦੀ ਕੋਸ਼ਿਸ਼ ਕਰੋ ਕੰਮ ਨੂੰ, ਉਹ ਕੰਮ ਤੁਹਾਨੂੰ ਜ਼ਰੂਰ ਕਾਮਯਾਬੀ ਦੇ ਦੂਗਾ ਇੱਕ ਦਿਨ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਜਲਦੀ ਮਿਲਦਾ।